ਦੀ ਮਿੱਤਰੋ ਕੱਚੀ ਆਪਾਂ ਤੁਹਾਨੂੰ ਇੱਕ ਗਾਂ ਦਿਖਾ ਰਹੇ ਹਾਂ, ਪੂਰੀ ਗੱਲਬਾਤ ਬਾਈ ਦੇ ਨਾਲ ਕਰਾਂਗੇ। ਜੇ ਥਣ ਲੇਵੇ ਦੀ ਗੱਲ ਕਰਕੇ ਤਾਂ ਪੂਰੀ ਮਿੱਤਰੋ ਸਾਫ਼ ਹੈ, ਹਜੇ ਕੱਚੀ ਆ 15-20 ਦਿਨਾਂ ਦੀ। ਦੁੱਧ ਵੀ ਬਾਈ ਕਹਿੰਦਾ ਵੀ ਪਿਛਲੇ ਸੂਏ ਚੰਗਾ ਕੱਢਿਆ। ਬਾਈ ਰਮਨਦੀਪ ਦੇ ਘਰੋਂ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਪਿੰਡ ਹੈਗਾ ਜੀ ਲਹਿਰਾ ਮੁਹੱਬਤ। ਪੂਰੀ ਜਾਣਕਾਰੀ ਬਾਈ ਤੋਂ ਲੈਂਦੇ ਹਾਂ, ਫਿਰ ਆਪਾਂ ਤੋਰ ਕੇ ਦਿਖਾਵਾਂਗੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਹੈ?
ਠੀਕ ਹੈ ਜੀ ਵੀਰੇ, ਬਹੁਤ ਵਧੀਆ।
ਠੀਕ ਹੈ। ਸੂਆ ਕਿਹੜਾ ਸੂੰਦੀ ਹੈ ਜੀ?
ਇਹਦਾ ਤੀਜਾ ਸੂਆ ਬਾਈ ਜੀ।
ਤੀਜਾ ਸੂਆ ਸੂੰਦੀ ਆ।
ਹਾਂਜੀ ਹਾਂ।
ਦੁੱਧ ਕਿੰਨਾ ਕੁ ਦਿੱਤਾ ਬਸ ਇਹ?
ਦੁੱਧ ਵੀਰੇ ਇਹਨੇ ਮੇਰੇ ਤਾਇਆ ਜੀ ਤੋਂ ਲਈ ਸੀਗੀ ਪਹਿਲਾਂ, ਪਿਛਲੇ ਸੂਏ ਸਾਈ ਸੀ। 19 ਲੀਟਰ ਦੁੱਧ ਦਿੱਤਾ ਇਹਨੇ।
ਓਕੇ ਜੀ, 19 ਲੀਟਰ।
ਹਾਂ ਹਾਂ।
ਕੋਈ ਟੀਕਾ ਕਿਹੜਾ ਲੱਗਿਆ ਜੀ?
ਟੀਕਾ ਇਹਦੇ ਮੇਰੇ ਹੁਣ ਯਾਦ ਨਹੀਂ ਹੈਗਾ, ਆਪੇ ਆਪਣੇ ਕੋਲੇ ਘਰੇ ਉਹ ਸਟ੍ਰਿਪ ਪਈ ਹੈਗੀ।
ਹਾਂ, ਮਤਲਬ ਟੀਕਾ ਹੈਗਾ।
ਹਾਂ ਹਾਂ, ਟੀਕਾ ਵਧੀਆ ਲਵਾਇਆ ਵੀ ਮਤਲਬ ਪੂਰਾ।
ਓਕੇ, ਦੁੱਧ 19 ਲੀਟਰ ਹੈ, ਤੀਜੇ ਸੂਏ ਸੂਣਾ ਹੈ, ਟੀਕਾ ਚੰਗਾ ਲੱਗਿਆ ਹਨਾ?
ਹਾਂ ਹਾਂ ਹਾਂ।
ਠੰਡੀ ਸੀਲ?
ਹਾਂਜੀ ਹਾਂ ਵੀਰੇ, ਠੰਡੀ ਸੀਲ ਵੀਰੇ, ਭਾਵੇਂ ਜਵਾਕ ਬਹਿ ਜੇ, ਇਹ ਆਪਣੀ ਗਾਰੰਟੀ ਹੈ ਥੱਲੇ।
ਓਕੇ ਓਕੇ, ਇਹਨੂੰ ਤੋਰੋ ਜੀ ਇੱਕ ਵਾਰੀ।
ਹਾਂ,
ਤੀਜੇ ਸੂਏ ਸੂਣੀ ਆ ਮਿੱਤਰੋ, ਥਣ ਲੇਵੇ ਦੀ ਪੂਰੀ ਸਾਫ਼ ਆ। ਦਿਨ ਕਿੰਨੇ ਕੁ ਲੈ ਜੂ?
ਦਿਨ ਬਈ ਇਹ 9 ਦਿਨ ਤਾਂ ਊਂ ਪਏ ਆ, 7-8 ਦਿਨ ਉੱਤੋਂ ਦੀ ਲੈ ਜਾਂਦੀ ਹੈ।
9 ਦਿਨ, ਮੰਨ ਲਾ ਵੀ 9 ਦਿਨ ਤਾਂ ਊਂ ਪਏ, 8-9 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਹਾਂ, 9 ਤਰੀਕ ਨੂੰ ਦਿਨ ਪੂਰੇ ਆ ਵੀਰੇ।
9 ਤਰੀਕ ਨੂੰ ਦਿਨ ਪੂਰੇ ਹੁੰਦੇ ਆ। ਹਫਤਾ 10 ਦਿਨ ਮਿੱਤਰੋ ਪਸ਼ੂ ਉੱਤੇ ਵੀ ਲੈ ਲੈਂਦਾ, ਕਿਉਂਕਿ 9 ਮਹੀਨੇ 9 ਦਿਨ ਲੈਂਦੀ ਹੁੰਦੀ ਆ ਗਾਂ।
ਲੇਵਾ ਦਾ ਪੂਰਾ ਫਸ ਜਾਂਦਾ ਵੀਰੇ।
ਤੇ ਲੇਵਾ ਕਹਿੰਦਾ ਬਹੁਤ ਜਦੋਂ ਤਿਆਰ ਕਰਦੀ ਆ ਤਾਂ ਫਸ ਜਾਂਦਾ।
ਹਾਂ, ਬਹੁਤ ਜ਼ਿਆਦਾ ਤਿਆਰ ਕਰਦੇ ਲੇਵਾ ਦਾ ਮਤਲਬ ਫਸ ਜਾਂਦਾ।
ਐ ਨੂੰ ਤੋੜ ਦੋ ਜੀ ਬਾਹਰ ਨੂੰ ਮਾੜਾ ਜਿਹਾ।
ਹਾਂ ਹਾਂ।
ਸੋ ਘਰੇਲੂ ਇਹ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ। ਕੱਦ ਕਾਠ ਠੀਕ ਆ, ਕੋਈ ਬਹੁਤਾ ਛੋਟਾ ਨਹੀਂ। ਤੇ ਦੁੱਧ ਬਾਈ ਕਹਿੰਦਾ ਵੀ 19 ਲੀਟਰ ਦੁੱਧ ਕੱਢਿਆ ਵਾ। ਵਜਨ, ਹਾਂਜੀ, ਲੇਵਾ ਤਾਂ ਸਟਾਰਟਿੰਗ ਹੀ ਆ ਨਾ।
ਲੇਵਾ ਤਾਂ ਕੁਝ ਵੀ ਨਹੀਂ ਹਜੇ ਇਹਦਾ, ਸਟਾਰਟਿੰਗ ਇਹਦਾ ਮੌਕੇ ਤੇ ਹੀ ਬਣਾਉਂਦੀ ਹੈ ਲੇਵਾ, 2-3 ਦਿਨ ਪਹਿਲਾਂ ਹੀ,
ਠੀਕ ਹੈ। ਤਿਆਰੀ ਵੇਲੇ ਮਿੱਤਰੋ ਸੂਣ ਦੇ ਮੌਕੇ ਤੇ ਬਾਈ ਕਹਿੰਦਾ ਵੀ ਲੇਵਾ ਬਣਾਉਂਦੀ ਆ।
3 ਦਿਨ ਪਹਿਲਾਂ, 4 ਦਿਨ ਪਹਿਲਾਂ ਹੀ ਲੇਵਾ ਬਣਾਉਂਦੀ ਹੈ ਇਹ ਪੂਰਾ।
ਠੀਕ ਹੈ, 3-4 ਦਿਨ ਪਹਿਲਾਂ। ਥਣਾਂ ਦੀ ਪੂਰੀ ਮਿੱਤਰੋ ਸਾਫ਼ ਹੈ। ਜਿਹੜੇ ਭਰਾ ਨੂੰ ਕੋਈ ਕੱਚੇ ਪਸ਼ੂ ਦੀ ਲੋੜ ਹੋਵੇ ਤਾਂ ਕਰ ਸਕਦੇ ਹੋ।
ਠੰਡੀ ਸੀਲ ਦੀ ਗਾਰੰਟੀ ਆਪਣੀ, ਠੰਡੀ ਸੀਲ ਦੀ ਆਪਣੀ ਗਾਰੰਟੀ ਆ ਬਈ।
ਹਾਂਜੀ, ਹਾਂ, ਠੰਡੀ ਸੀਲ ਫੁੱਲ ਹੈ। ਢਿੱਲਾਂ ਵੱਲ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਮੰਗਾ, ਹਾਂ ਬਹੁਤ ਜ਼ਿਆਦਾ ਹੈ ਹਨਾ।
ਢਿੱਲਾਂ ਸਾਰੀਆਂ ਹੀ ਪਈਆਂ ਹਜੇ। ਹਾਂ
ਥੋੜਾ ਕੈਮਰੇ ਤੋਂ ਡਰਦੀ ਹੈ ਹਨਾ।
ਕੈਮਰੇ ਦਾ ਕਰਕੇ ਡਰਦੀ ਹੈ।
ਓਕੇ, ਰੇਟ ਫਿਰ ਕੀ ਕਰਤਾ ਜਿਹਦਾ ਆਪਾਂ?
ਰੇਟ ਇਹਦਾ ਬਈ 67,000 ਰੁਪਈਆ ਹੈ।
67 ਬਸ ਲੈਣ ਦੇਣੀ
ਹਾਂਜੀ ਹਾਂ, ਲੈਣ ਦੇਣੀ ਆਪਾਂ ਕਰ ਦਿਆਂਗੇ, ਮੌਕੇ ਤੇ ਕਰ ਦਿਆਂਗੇ।
ਥੋੜਾ ਘਣਾ ਹੋ ਜੂ।
ਹਾਂ ਹਾਂ, ਹੋ ਜਾਊਗਾ ਬਈ।
ਠੀਕ ਹੈ, ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਫੋਨ ਆਪਣਾ ਵੀਰੇ 98783 10990,
ਹਾਂਜੀ, 98783 10990, ਪਿੰਡ ਲਹਿਰਾ ਮੁਹੱਬਤ।
10990।
ਘਰ ਆਪਣਾ ਕਿੱਥੇ ਜੀ?
ਹਾਂ, ਜ਼ਿਲ੍ਹਾ ਬਠਿੰਡਾ। ਘਰ ਆਪਣਾ ਹੈਗਾ ਗੁਰਦੁਆਰਾ ਪਾਤਸ਼ਾਹੀ ਛੇਵੀਂ ਕੋਲੇ, ਹਾਂ ਕੋਲੇ ਨੇੜੇ ਖੂਹ ਹੈਗਾ।
ਠੀਕ ਹੈ, ਨੇੜੇ ਖੂਹ ਹੈ।
ਹਾਂਜੀ ਹਾਂ।
ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਜ਼ਰੂਰਤ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਪਿੰਡ ਹੈਗਾ ਜੀ ਲਹਿਰਾ ਮੁਹੱਬਤ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਤੀਜੇ ਸੂਏ ਇਹਨੇ ਸੂਣਾ, ਵਜਨ ਚੰਗਾ, ਕੱਦ ਕਾਠ ਠੀਕ ਹੈ। ਸਾਹੀਵਾਲ ਮਿੱਤਰੋ ਕ੍ਰਾਸ ਇਹ ਗਾਂ।